ਅਸੀਂ ਇੱਕ ਮਹੀਨੇ ਤੋਂ ਇਹ ਬੰਨ ਆਰਜੀ ਬੰਨਣ ਡਏ ਸਾਂ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਸ਼ਾਇਦ ਤੁਸੀਂ ਵੀ ਆਉਂਦੇ ਰਹੇ ਆ, ਹੋਰ ਵੀ ਪੱਤਰਕਾਰ ਆਉਂਦੇ ਰਹੇ ਆ, ਬਹੁਤ ਵੇਖੇ ਮੀਡੀਆ ਤੇ ਕੋਈ ਭੁੱਲ ਹੀ ਨਹੀਂ ਰਹਿ ਗਈ ਵੀ ਕਿੰਨੀ ਅਸੀਂ ਮਿਹਨਤ ਕੀਤੀ ਆ ਸਾਡੇ ਬੱਚਿਆਂ ਨੇ। ਹੁਣ ਅੱਜ 8:30 ਵਜੇ ਬੰਨ ਟੁੱਟ ਗਿਆ।
ਆਸ ਸੀਗੀ ਕਿ ਖਰਚਾ ਬਹੁਤ ਕੀਤਾ ਸੀ, ਖਪਾ ਬਹੁਤ ਕੀਤਾ ਸੀ, ਸੰਗਤ ਨੇ ਮੇਲ ਜੋਲ ਕਰਕੇ ਵੀ ਚਲੋ ਬੰਨ ਦਾ ਮਿੱਟੀ ਪਾ ਕੇ ਦਰਿਆ ਨੂੰ ਕੁਛ ਆਪਦੀ ਪਕੜ ਦੇ ਵਿੱਚ ਰੱਖਿਆ, ਪਰ ਆਹ ਕੁਝ ਮੌਸਮ ਇਦਾਂ ਦਾ ਹੋ ਗਿਆ, ਉਹਦਾ ਕਰਕੇ ਬਹੁਤ ਜ਼ਿਆਦਾ ਸਾਡਾ ਵੱਡਾ ਨੁਕਸਾਨ ਹੋ ਚੁੱਕਾ। 2023 ਦੇ ਵਿੱਚ ਸਾਡੀਆਂ ਖਰਾਬ ਹੋਈਆਂ, ਕਿਤੇ ਤੇ 5 5 7 10 10 ਫੁੱਟ ਟੋਏ ਪੈ ਗਏ ਆ ਤੇ ਕਿਤੇ ਕੋਈ 5 8 8 10 10 ਫੁੱਟ ਰੇਤਾ ਪੈ ਗਈ।
ਤੇ ਗੁੱਸਾ ਤੁਹਾਨੂੰ ਪ੍ਰਸ਼ਾਸਨ ਤੇ ਹੀ ਆ ਜਿਹੜੇ ਜ਼ਿੰਮੇਵਾਰ ਵਾ। ਹੁਣ ਮੰਨ ਲਓ ਜੇ ਇੱਥੇ ਆਇਆਂ ਨੂੰ ਅਸੀਂ ਮਾੜਾ ਕਵਾਂਗੇ ਤਾਂ ਵੀ ਕੋਈ ਵਡਿਆਈ ਵਾਲੀ ਗੱਲ ਨਹੀਂ ਗੀ।
ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਇਹ ਜਦੋਂ ਦਰਿਆ ਲਹਿ ਜਾਂਦਾ, ਉਸ ਮੌਕੇ ਤੇ ਇਹਦੀ ਖੁਦਾਈ ਕੀਤੀ ਜਾਵੇ, ਇਹਨੂੰ ਬੰਨੇ ਤੋਂ ਉੱਚਾ ਕੀਤਾ ਜਾਵੇ ਵੀ ਇਹ ਜਿਹੜਾ ਹਰ ਵਾਰੀ ਮਾਰ ਪੈਂਦੀ ਇਹਦੇ ਤੋਂ ਸਾਰੇ ਏਰੀਏ ਨੂੰ ਬਚਾਇਆ ਜਾਵੇ।
ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਜਿੱਥੇ ਕਈ ਇਲਾਕਿਆਂ ਅੰਦਰ ਹੜ੍ਹ ਦਾ ਖਤਰਾ ਬਣਿਆ ਹੋਇਆ, ਉੱਥੇ ਹੀ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਜਿਸ ਕਾਰਨ ਕਿਸਾਨਾਂ ਦੇ ਸਾਹ ਸੁੱਕ ਗਏ। ਇਸ ਵਿਚਾਲੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ SULTANPUR LODHI ਦੇ ਇਲਾਕੇ ਨਾਲ ਸੰਬੰਧਿਤ ਪਿੰਡ ਆਹਲੀ ਕਲਾਂ ਵਿੱਚ ਕਿਸਾਨਾਂ ਵੱਲੋਂ ਲਗਾਇਆ ਗਿਆ ਆਰਜ਼ੀ ਬੰਨ ਟੁੱਟ ਗਿਆ। ਹਾਲਾਂਕਿ ਬੰਨ ਨੂੰ ਬਚਾਉਣ ਲਈ ਇਲਾਕੇ ਦੇ ਲੋਕਾਂ ਤੇ ਸੰਤ ਮਹਾਂਪੁਰਖਾਂ ਦੀ ਅਗਵਾਈ ਹੇਠ ਕਰੀਬ ਇੱਕ ਮਹੀਨੇ ਤੋਂ ਲਗਾਤਾਰ ਦਿਨ ਰਾਤ ਯਤਨ ਜਾਰੀ ਨੇ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪੁੱਤਾਂ ਵਾਂਗੂ ਪਾਲੀ ਫਸਲ ਅੱਜ ਪਾਣੀ ਦੀ ਭੇਟ ਚੜ੍ਹ ਚੁੱਕੀ ਹੈ। ਜ਼ਿਕਰਯੋਗ ਹੈ ਕਿ ਸਾਲ 2023 ਵਿੱਚ ਵੀ ਇਸੇ ਜਗ੍ਹਾ ਤੋਂ ਬੰਨ ਟੁੱਟਾ ਸੀ, ਜਿਸ ਤੋਂ ਬਾਅਦ ਕਰੀਬ 35 ਪਿੰਡਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਬਰਬਾਦ ਹੋ ਗਈਆਂ। ਕਿਸਾਨਾਂ ਨੇ ਆਰੋਪ ਲਗਾਇਆ ਕਿ ਪ੍ਰਸ਼ਾਸਨ ਢੁਕਵੇਂ ਕਦਮ ਚੁੱਕਦਾ ਤਾਂ ਸ਼ਾਇਦ ਅਜਿਹੇ ਹਾਲਾਤ ਮੁੜ ਨਾ ਬਣਦੇ। ਦੱਸ ਦਈਏ ਕਿ ਹਾਲ ਹੀ ਵਿੱਚ SULTANPUR LODHI ਇਲਾਕੇ ਨਾਲ ਸੰਬੰਧਿਤ ਬਾਊਪੁਰ ਜਾਦੀ ਦੇ ਵਿੱਚ ਬੰਨ ਟੁੱਟਣ ਕਾਰਨ ਟਾਪੂ ਵਰਗੇ ਮੰਡ ਇਲਾਕੇ ਦੇ ਲਗਭਗ 16 ਪਿੰਡ ਪਾਣੀ ਵਿੱਚ ਡੁੱਬ ਗਏ, ਜਿਸ ਕਾਰਨ ਲੋਕਾਂ ਦਾ ਜਨਜੀਵਨ ਅਸਥਿਰ ਹੋ ਗਿਆ। ਕੁਝ ਪ੍ਰਭਾਵਿਤ ਪਰਿਵਾਰ ਆਪਣੇ ਘਰ ਛੱਡ ਕੇ ਖੁੱਲ੍ਹੇ ਅਸਮਾਨ ਹੇਠ ਡੇਰਾ ਲਾ ਚੁੱਕੇ ਅਤੇ ਕਈ ਅਜੇ ਵੀ ਪਾਣੀ ਦੀ ਲਪੇਟ ਵਿੱਚ ਆਪਣੇ ਘਰ ਦੀਆਂ ਛੱਤਾਂ ਹੇਠ ਬੈਠੇ ਹੋਏ ਨੇ। ਮੰਡ ਇਲਾਕੇ ਦੇ ਪ੍ਰਭਾਵਿਤ ਲੋਕ ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਆਪਣਾ ਗੁੱਸਾ ਕੱਢ ਰਹੇ ਨੇ। ਬਿਆਸ ਦਰਿਆ ਦੀ ਸਮੁੱਚੀ ਸਥਿਤੀ ਬਾਰੇ ਕਿਸਾਨਾਂ ਨੇ ਦੱਸਿਆ ਕਿ ਪੌਂਗ ਡੈਮ ਤੋਂ ਲਗਾਤਾਰ ਵੱਡੀ ਮਾਤਰਾ ਵਿੱਚ ਪਾਣੀ ਛੱਡਣ ਕਾਰਨ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਮੰਡ ਇਲਾਕੇ ਵਿੱਚ ਦਰਿਆ ਲਗਾਤਾਰ ਓਵਰਫਲੋ ਹੋ ਰਿਹਾ। ਉਹਨਾਂ ਕਿਹਾ ਕਿ ਬੰਨ ਦੀ ਮੁਰੰਮਤ ਦਾ ਕੰਮ ਲਗਾਤਾਰ ਚੱਲ ਰਿਹਾ। ਇਸ ਮੌਕੇ ਕਿਸਾਨਾਂ ਦਾ ਹੋਰ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜੀ ਆਪਣੇ ਆਹਲੀ ਕਲਾਂ, ਆਹਲੀ ਖੁਰਦ ਜੋ ਮੰਡ ਦਾ ਏ ਆਰਜੀ ਬੰਨ ਹੀ, ਔਰ ਸਾਡੇ ਪਿੰਡਾਂ ਦੇ ਸਾਰੇ ਆਗੂ ਸਿੰਘਾਂ ਨੇ, ਸਾਰੀਆਂ ਸੰਗਤਾਂ ਨੇ ਅੱਜ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਜੋ ਇੱਥੇ ਮਿੱਟੀ ਪਾਉਂਦੇ ਆ ਤੇ ਸਾਰੇ ਇਲਾਕੇ ਦੇ ਭਰੋਆਣੇ ਤੋਂ ਲੈ ਕਰਕੇ ਇੱਥੇ ਸੰਗਤਾਂ ਔਰ ਬਹੁਤ ਵੱਡਾ ਯਤਨ ਕੀਤਾ ਜਾ ਰਿਹਾ ਸੀ। ਇੱਕ ਮਹੀਨਾ ਪੂਰਾ, ਮਹੀਨੇ ਤੋਂ ਵੱਧ ਹੀ ਹੋ ਗਿਆ ਜੋ ਇੱਥੇ ਮਿਹਨਤ ਕੀਤੀ, ਪਰ ਅੱਜ ਬੰਨ ਟੁੱਟ ਗਿਆ।
ਤੇ ਬਹੁਤ ਜਿਹੜਾ ਵੱਡਾ ਨੁਕਸਾਨ ਹੋਇਆ। ਹਾਂ, ਕਿਉਂਕਿ ਇੱਕ ਮਹੀਨਾ ਹੋ ਗਿਆ, ਪਿਛਲਾ ਜਿਹੜਾ ਬੰਨ ਵਾ ਬਾਊਪੁਰ ਵੱਲੇ ਉਹ ਤੇ ਬਹੁਤ ਦਿਨ ਪਹਿਲਾਂ ਟੁੱਟ ਗਿਆ। ਇਹ ਫਿਰ ਵੀ ਆਪਣੇ ਇੱਧਰ ਆਪਣੇ ਨਗਰ ਦੇ ਆਲੀ ਕਲਾਂ, ਆਲੀ ਖੁਰਦ ਆਗੂ ਸਿੰਘ ਸਾਰੀਆਂ ਸੰਗਤਾਂ ਨੂੰ ਨਾਲ ਲੈ ਕਰਕੇ ਉੱਥੇ ਸੇਵਾ ਕਰ ਰਹੇ ਸੀ ਇੱਕ ਮਹੀਨੇ ਤੋਂ, ਤੇ ਹੁਣ ਤੀਕ ਇਹਨੂੰ ਬੰਨ ਨੂੰ ਬਚਾ ਕੇ ਰੱਖਿਆ ਸੀ ਮਹਾਰਾਜ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ, ਗੁਰੂ ਕੀਆਂ ਸੰਗਤਾਂ ਦਾ ਸਹਿਯੋਗ। ਤੇ ਇਹ ਜਿਹੜਾ ਵਾ ਦਰਿਆ ਵਿੱਚੋਂ ਬਹੁਤ ਜ਼ਿਆਦਾ ਉੱਚਾ ਹੋਇਆ ਪਿਆ, ਪੈਲੀਆਂ ਪਾਸਿਓਂ ਨੀਵੀਆਂ ਵਾ। ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਇਹ ਜਦੋਂ ਦਰਿਆ ਲਹਿ ਜਾਂਦਾ ਉਸ ਮੌਕੇ ਤੇ ਇਹਦੀ ਖੁਦਾਈ ਕੀਤੀ ਜਾਵੇ, ਇਹਨੂੰ ਬੰਨੇ ਤੋਂ ਉੱਚਾ ਕੀਤਾ ਜਾਵੇ ਵੀ ਇਹ ਜਿਹੜਾ ਹਰ ਵਾਰੀ ਮਾਰ ਪੈਂਦੀ ਇਹਦੇ ਤੋਂ ਸਾਰੇ ਏਰੀਏ ਨੂੰ ਬਚਾਇਆ ਜਾਵੇ।
ਮੇਰਾ ਨਾਂ ਰਾਜ ਸਿੰਘ, ਪਿੰਡ ਆਲੀ ਕਲਾਂ। ਤੇ ਹਾਲਾਤ ਵੀਰ ਜੀ ਆਪ ਜੀ ਨੂੰ ਪਤਾ ਹੀ ਆਵੇ, ਆਪ ਸਾਹਮਣੇ ਦੇਖ ਰਹੇ ਜੇ ਵੀ ਸਾਡਾ ਨਾ ਬਹੁਤ ਵੱਡਾ ਨੁਕਸਾਨ ਹੋ ਗਿਆ। ਆ ਸੀਗੀ ਵੀ ਖਰਚਾ ਬਹੁਤ ਕੀਤਾ ਸੀ, ਕਪਾਹ ਬਹੁਤ ਕੀਤਾ ਸੀ, ਸੰਗਤ ਨੇ ਮੇਲ ਜੋਲ ਕਰਕੇ ਵੀ ਚਲੋ ਬੰਨ ਦਾ ਮਿੱਟੀ ਪਾ ਕੇ ਦਰਿਆ ਨੂੰ ਕੁਛ ਆਪਦੀ ਪਕੜ ਦੇ ਵਿੱਚ ਰੱਖਿਆ, ਪਰ ਕੁਝ ਮੌਸਮ ਇਦਾਂ ਦਾ ਹੋ ਗਿਆ, ਉਹਦਾ ਕਰਕੇ ਬਹੁਤ ਜ਼ਿਆਦਾ ਸਾਡਾ ਵੱਡਾ ਨੁਕਸਾਨ ਹੋ ਚੁੱਕਾ। ਇਹ ਖਦਸ਼ਾ ਘੱਟੋ ਘੱਟ ਵੀ ਅਸੀਂ 50 ਤੋਂ 60 ਹਜ਼ਾਰ ਏਕੜ ਇਸ ਇਮਾਰਤ ਦੇ ਵਿੱਚ ਆ ਜਾਣਾ, ਝੋਨਾ ਸਾਡਾ ਖਤਮ ਹੋ ਜਾਣਾ। ਤੇ ਬਾਅਦ ਦੇ ਵਿੱਚ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਵੀ ਮੰਨ ਲਓ ਪੈਲੀਆਂ 2023 ਦੇ ਵਿੱਚ ਸਾਡੀਆਂ ਖਰਾਬ ਹੋਈਆਂ, ਕਿਤੇ ਤੇ 5 5 7 10 10 ਫੁੱਟ ਟੋਏ ਪੈ ਗਏ ਆ ਤੇ ਕਿਤੇ ਕੋਈ 5 8 8 10 10 ਫੁੱਟ ਰੇਤਾ ਪੈ ਗਈ। ਜਦੋਂ ਰੇਤ ਪੈ ਗਈ ਆ ਤੇ ਸਾਨੂੰ ਅਸੀਂ ਪ੍ਰਸ਼ਾਸਨ ਤੇ ਸਾਨੂੰ ਇਹ ਗਿਲਾ ਵਾ ਵੀ ਚਲੋ ਸਾਡੀਆਂ ਪੈਲੀਆਂ ਤੇ ਖਰਾਬ ਹੋਈਆਂ ਤੇ ਸਾਨੂੰ ਪੈਲੀ ਸਾਫ਼ ਕਰਨ ਦਾ ਕਰਕੇ ਜਾਂ ਆਪਦੀ ਮਿੱਟੀ ਚੁੱਕ ਕੇ ਕਿਤੇ ਪਾਉਣ ਦਾ ਇਹ ਤੇ ਸਾਨੂੰ ਮਨਜ਼ੂਰੀ ਹੋਣੀ ਚਾਹੀਦੀ ਹੈ ਨਾ। ਜੇ ਅਸੀਂ ਮੰਨ ਲਓ ਆਪਦੀ ਪੈਲੀ ਚੋਂ ਰੇਤ ਚੁੱਕਦੇ ਆ ਜਾਂ ਚੁਕਾਉਣੇ ਆ ਜਿਹੜੀ ਇਹ ਦਰਿਆ ਪਾ ਜਾਂਦਾ, ਤੇ ਉਹ ਵੀ ਨਹੀਂ ਚੁੱਕਣ ਦੇ ਤੇ ਉਲਟੇ ਸਾਡੇ ਤੇ ਪਰਚੇ ਹੋ ਜਾਂਦੇ।
ਅਸੀਂ ਇੱਕ ਮਹੀਨੇ ਤੋਂ ਇਹ ਬੰਨ ਆਰਜੀ ਬੰਨਣ ਡਏ ਸਭ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਸ਼ਾਇਦ ਤੁਸੀਂ ਵੀ ਆਉਂਦੇ ਰਹੇ, ਹੋਰ ਵੀ ਪੱਤਰਕਾਰ ਆਉਂਦੇ ਰਹੇ, ਬਹੁਤ ਵੇਖੇ ਮੀਡੀਆ ਤੇ ਕੋਈ ਭੁੱਲ ਹੀ ਨਹੀਂ ਰਹਿ ਗਈ ਵੀ ਕਿੰਨੀ ਅਸੀਂ ਮਿਹਨਤ ਕੀਤੀ ਆ ਸਾਡੇ ਬੱਚਿਆਂ ਨੇ। ਹੁਣ ਅੱਜ 8:30 ਵਜੇ ਇਹ ਬੰਨ ਟੁੱਟ ਗਿਆ।
ਕਿਹੋ ਜਿਹੇ ਹਾਲਾਤ ਨੇ ਹੁਣ?
ਹੁਣ ਤੇ ਜੀ ਵੇਖੋ ਆ ਬੰਨ ਤੇ ਹਾਲਾਤ ਤੇ ਹੁਣ ਇੰਨੇ ਆ ਕਿ ਹੌਸਲਾ ਹੀ ਆ ਬਿਲਕੁਲ ਬੱਚਿਆਂ ਨੂੰ ਤੇ ਸਾਨੂੰ ਵੀ। ਜਿਹੜਾ ਦੱਸੋ 23 ਬੰਨ ਟੁੱਟਾ, ਸਾਰੇ ਝੋਨੇ ਮਰੇ, 23 ਦੇ ਵਿੱਚ ਰੇਤ ਪਈ, ਰੇਤ ਵਾਲੀਆਂ ਪੈਲੀਆਂ ਪੱਧਰੀਆਂ ਕੀਤੀਆਂ, ਟੋਏ ਪਏ। ਹੁਣ ਫਿਰ ਆਸ ਹੋਈ ਸੀ, ਕਣਕ ਥੋੜੀ ਜਿਹੀ ਹੋਈ ਸੀ, ਹੁਣ ਆਸ ਹੋਈ, ਸਾਰੇ ਖਰਚੇ ਹੋਏ। ਤੇ ਹੁਣ ਹਾਲਾਤ ਤੇ ਆ ਨਾ, ਮੇਰਾ ਖਿਆਲ ਆ ਵੀ ਲੋਕ ਕਈ ਵਾਰ ਕਹਿ ਦਿੰਦੇ ਆ, ਜਿਹਦੀ ਤੁਹਾਂ ਅੱਗੇ ਗੱਲ ਕੀ ਮੈਨੂੰ ਥੋੜ੍ਹਾ ਜਿਹਾ ਰੋਕਿਆ ਵਾ, ਸਾਨੂੰ ਸਿਖਾਇਆ ਤਾਂ ਨਹੀਂ ਗਾ ਵੀ ਤੁਸੀਂ ਖਾ ਕੇ ਮਰ ਜਾਓ, ਪਰ ਹਾਲਾਤ ਤੇ ਜ਼ਿਮੀਂਦਾਰਾਂ ਦੇ ਇਹ ਬਣਿਆ, ਖੁਦਕਸ਼ੀ ਕਰਨ ਵਾਲੇ ਬਣੇ ਆ। ਜਿਹੜੇ ਮੁਲਾਜ਼ਮਾਂ ਸਾਰੇ ਪੈਸੇ ਸਭ ਕੁਝ ਲਾ ਕੇ ਆਸਾਂ ਰੱਖੀਆਂ ਸੀ ਝੋਨੇ ਤੇ ਹੀ, ਕਿਸੇ ਨੇ ਕੋਈ ਆੜ੍ਹਤੀ ਦੇ ਦੇਣੇ, ਕਿਸੇ ਨੇ ਕੋਈ ਬੈਂਕ ਦੇ ਦੇਣੇ, ਕਿਸੇ ਨੇ ਕੋਈ ਲਿਮਟ ਲਈ, ਕਿਸੇ ਨੇ ਕੋਈ ਟਰੈਕਟਰ ਲਿਆ ਕੁਛ, ਤੇ ਸਾਰਾ ਹੁਣ ਖਤਮ ਹੋ ਗਿਆ ਵਾ। ਪਰ ਇੱਕੋ ਹੌਸਲਾ ਵਾ ਬੱਚਿਆਂ ਨੂੰ ਸਭ ਕੁਛ ਨੂੰ ਵੀ ਦੁਬਾਰਾ ਫੇਰ ਸ਼ੁਰੂ ਕਰਾਂਗੇ ਜ਼ਿੰਦਗੀ। ਪਰ ਹਾਲਾਤ ਤੇ ਏਡੇ ਮਾੜੇ ਆ ਨਾ, ਤੁਸੀਂ ਹਿਸਾਬ ਲਾ ਲਓ ਵੀ ਹੱਥੀਂ 10 ਰੁਪਏ ਡਿੱਗ ਪੈਣ ਨਾ, 10 ਰੁਪਏ ਕੀ ਡਿੱਗ ਪੈਣ, ਕਿਤੇ ਗੁਰਦੁਆਰੇ ਮੱਥਾ ਟੇਕਣਾ ਉਹਦੇ ਜੇਬ ਚੋਂ ਵੇਖੀਦਾ ਵੀ ਪੰਜਾਂ ਦਾ ਨੋਟ ਜਾਂ 10 ਦਾ ਨਿਕਲ ਕੇ ਤੇ 100 ਦਾ ਨਾ ਨਿਕਲ ਜੇ, ਤੇ ਕਰੋੜਾਂ ਦਾ ਝੋਨਾ ਮਰ ਜਾਣਾ। ਆਪੋ ਆਪਣਾ ਕਿਸੇ ਜਿੱਦਾਂ ਦਾ ਕਿਸੇ ਹਾਲਾਤ।
ਕਿੰਨਾ ਕੁ ਰਕਬਾ ਪ੍ਰਭਾਵਿਤ ਹੋਣ ਦਾ ਖਦਸ਼ਾ ਹੈ?
50 ਤੋਂ ਲੈ ਕੇ 60,000 ਏਕੜ ਤੱਕ।
ਕਿੰਨੇ ਕੁ ਪਿੰਡਾਂ ਨੂੰ ਮਾਰ ਪਏਗੀ?
ਘੱਟੋ ਘੱਟ ਮੇਰਾ ਖਿਆਲ ਹੈ ਜੀ 25-30 ਪਿੰਡ ਹੋਣਗੇ।
ਜੇਕਰ 2023 ਦੀ ਗੱਲ ਕਰੀਏ, ਪਾਣੀ ਉਸ ਤੋਂ ਜ਼ਿਆਦਾ ਹੈ ਇਸ ਵਾਰ?
ਨਹੀਂ, ਪਾਣੀ ਤੇ ਉਨਾ ਕੀ ਆ, ਪਾਣੀ ਉਨਾ ਕੀ ਆ, ਪਰ ਜਿਹੜਾ ਨਾ ਉਹ ਬੰਨ ਉਹਨੂੰ ਜਦੋਂ ਢਾਹ ਲੱਗਦੀ ਨਾ, ਥੋੜੀ ਪ੍ਰਸ਼ਾਸਨ ਦੀ ਅਣਗਹਿਲੀ ਆ। ਪੱਥਰ ਜਿੰਨਾ ਉੱਥੇ ਲੱਗਣਾ ਚਾਹੀਦਾ ਓਨਾ ਲੱਗਾ ਨਹੀਂ। ਅਸੀਂ ਉਹਨੂੰ ਉਛਲ ਕੇ ਨਹੀਂ ਟੁੱਟਣ ਦਿੱਤਾ। ਪਾਣੀ ਤਾਂ ਪਤਾ ਕਿ ਜ਼ਿਆਦਾ ਵੀ ਪਾਣੀ ਉੱਪਰ ਦੀ ਓਵਰਫਲੋ ਹੋ ਕੇ ਟੁੱਟ ਗਿਆ ਵਾ। ਜਿਹੜਾ ਢਾਹ ਲੱਗਦੀ ਆ ਨਾ, ਢਾਹ ਤੋਂ ਪਾਣੀ ਹੋਰ ਵੀ ਥੱਲੇ ਉਹ ਪਤਾ ਲੱਗ ਸਕਦੀ ਆ। ਜਦੋਂ ਢਾਹ ਲੱਗਦੀ ਆ ਨਾ, ਉਹਦਾ ਇਲਾਜ ਸਾਡੇ ਕੋਲ ਨਹੀਂਗਾ। ਸਾਡੇ ਕੋਲ ਇਲਾਜ ਵਾ ਵੀ ਅਸੀਂ ਮਿੱਟੀ ਪਾ ਕੇ ਉਹਨੂੰ ਉੱਚਾ ਕਰ ਲੈਂਦੇ ਆ। ਆਹ ਵੇਖੋ ਸੰਗਤਾਂ ਮਿੱਟੀ ਕਿੰਨੀਆਂ ਲੈ ਕੇ ਆਈਆਂ, ਉਹ ਵਿਚਾਰੇ ਦੂਰੋਂ। ਹੁਣ ਇੰਨਾ ਪੱਥਰ ਕਿੱਥੋਂ ਲੈ ਆਉਣ? ਜਿਹੜਾ ਪੱਥਰ ਲਾਉਣੇ ਗੌਰਮੈਂਟ ਦਾ ਕੰਮ, ਪੱਥਰ ਲੱਗਣ ਨਾਲ ਨੋਚਾਂ ਉਹਨੂੰ ਕਹਿ ਦਿੰਦੇ ਅਸੀਂ ਸਟਾਰਟ। ਉਹ ਵੀ ਜੇ 20 ਮੀਲ ਆ ਨਾ ਜਗ੍ਹਾ, ਤੇ 20 ਮੀਲ ਦੇ ਨੋਚਾਂ ਨਹੀਂ ਲੱਗਣੀਆਂ। ਕੋਈ 2 ਕਿ 3 ਕਿਲੋਮੀਟਰ ਨਾਜ਼ੁਕ ਹੋਊਗਾ ਜਿੱਥੇ ਨੋਚਾਂ ਲਾਉਣੀਆਂ, ਜਿੱਥੋਂ ਟੁੱਟਦਾ ਵਾ ਹਰ ਸਾਲ। ਬਾਕੀ ਨਹੀਂ ਟੁੱਟਦਾ, ਬਾਕੀ ਤਾਂ ਅਸੀਂ ਮਿੱਟੀ ਪਾ ਕੇ ਬੰਨ੍ਹ ਲੈਂਦੇ ਆ। ਉਹ ਤਾਂ ਕਦੇ ਫਾਂਸੀ ਟੂਸੀ ਵਾਲੀ ਗੱਲ ਨਾ ਜੋ ਫਿਰ ਉਦੋਂ ਆ ਵੀ ਟੁੱਟ ਗਿਆ ਸੀਗਾ। ਉਹ ਨਹੀਂ ਅਸੀਂ ਟੁੱਟਣ ਦਿੰਦੇ ਆਪ ਖੁਦ ਤੇ ਸੰਗਤਾਂ ਤੇ ਆਪਣਾ ਪੰਜਾਬ ਨਹੀਂ ਟੁੱਟਣ ਦਿੰਦਾ। ਸਿਰਫ ਜਿੱਥੇ ਸਾਡੀਆਂ ਬਾਹਾਂ ਖੜੀਆਂ ਹੋ ਜਾਂਦੀਆਂ ਸੰਗਤ ਦੀਆਂ ਵੀ, ਉੱਥੇ ਆਣ ਕੇ ਹਾਲਤ ਨਾ ਕਰਨਾ।
ਕਿਤੇ ਨਾ ਕਿਤੇ ਮੰਨਦੇ ਹੋ ਪ੍ਰਸ਼ਾਸਨ ਨੇ ਅਣਗਹਿਲੀ ਕੀਤੀ ਹੈ?
ਚਲੋ ਜੀ, ਪਤਾ ਗੱਲ ਕੀ ਆ, ਜਦੋਂ ਬੰਦਾ ਡੁੱਬਿਆ, ਜਦੋਂ ਮਰਿਆ, ਉਹਨੂੰ ਤੇ ਗੁੱਸਾ ਗੁਆਂਢੀ ਤੇ ਆਈ ਜਾਂਦਾ ਹੁੰਦਾ। ਕਿਸੇ ਦਾ ਆਪਦਾ ਬੱਚੇ ਨੂੰ ਬੁਖਾਰ ਹੋਇਆ ਹੋਵੇ ਨਾ, ਤੇ ਉਹ ਆਂਦਾ ਵੀ ਆਹ ਲੋਕਾਂ ਦੇ ਪਠੋਰਿਆਂ ਵਰਗੇ ਤੇ ਮੇਰਾ ਗਰਕ ਜਾਣੇ ਨੂੰ ਬੁਖਾਰ ਚੜਿਆ। ਗੁੱਸਾ ਤਾਂ ਸਾਨੂੰ ਤੇ ਆਉਂਦਾ। ਸਾਨੂੰ ਤਾਂ ਸਾਥ ਜਿਹੜਾ ਅੱਜ ਫੋਨ ਕਰਦਾ ਸੀ ਕੀ ਹਾਲ, ਉਹਨੂੰ ਗੁੱਸਾ, ਉਹ ਤੇ ਗੁੱਸਾ ਆਈ ਜਾਂਦਾ ਸੀ ਵੀ ਤੁਸੀਂ ਭਰਾਵਾ ਪੁੱਛਣ ਵਾਲੇ ਹੋ, ਮੈਂ ਇੱਕ ਵਾਰ ਪਾਤਾ ਸੀ ਨੈਟ ਤੇ ਵੀ ਬੰਨ ਸਾਡਾ ਟੁੱਟ ਗਿਆ, ਹੁਣ ਸਤਾਓ ਨਾ। ਤੇ ਗੁੱਸਾ ਤੁਹਾਨੂੰ ਪ੍ਰਸ਼ਾਸਨ ਤੇ ਹੀ ਆ ਜਿਹੜੇ ਜ਼ਿੰਮੇਵਾਰ ਵਾ। ਹੁਣ ਮੰਨ ਲਓ ਜੇ ਇੱਥੇ ਆਇਆਂ ਨੂੰ ਅਸੀਂ ਮਾੜਾ ਕਵਾਂਗੇ ਤਾਂ ਵੀ ਕੋਈ ਵਡਿਆਈ ਵਾਲੀ ਗੱਲ ਨਹੀਂ ਗੀ। ਪਰ ਇਹ ਆ ਵੀ ਪ੍ਰਸ਼ਾਸਨ ਹੁਣ ਇਹ ਗੱਲ ਸਾਡੇ ਬੱਚੇ, ਮੈਂ ਕੋਈ ਸਿਆਣਾ ਕਰਕੇ, ਬੱਚੇ ਆਂਦੇ ਆ ਗੱਡੀਆਂ ਲੈ ਕੇ ਕੀ ਲੈਣ ਆ ਗਏ, ਬੰਨ ਟੁੱਟ ਗਿਆ, ਉਦੋਂ ਆਉਂਦੇ ਜਦੋਂ ਟੁੱਟਣ ਡਿਆ ਸੀਗਾ। ਪਰ ਇਹ ਆ ਵੀ ਗੁੱਸਾ ਤਾਂ ਪਬਲਿਕ ਨੂੰ ਹੈਗਾ, ਪਰ ਮੈਂ ਨਾ ਵੀ ਪੁੱਤ ਗੁੱਸਾ ਕਰਕੇ ਕੀ ਕਰਾਂਗੇ, ਹਿੰਮਤ ਕਰੋ, ਜਿੰਨਾ ਪ੍ਰਸ਼ਾਸਨ ਦੀ ਪਹੁੰਚ ਉਹ ਕਰੀ ਜਾਂਦੀ ਆ। ਬਾਕੀ ਆਪਾਂ ਜੋ ਆਪਣੇ ਦੇਸ਼ ਦਾ ਵਿਧਾਨ ਬਣ ਗਿਆ ਵਾ, ਕਿਉਂਕਿ ਪ੍ਰਸ਼ਾਸਨ ਜੇ ਕਿਤੇ ਪ੍ਰਸ਼ਾਸਨ ਆਪਦੇ ਸੰਸਕਾਰ, ਆਪਦੀ ਜ਼ਿੰਮੇਵਾਰੀ, ਫਰਜ਼ ਸਮਝੇ ਤੇ ਫਿਰ ਇੰਨੀ ਤੰਗੀ ਨਾ ਆਵੇ। ਪ੍ਰਸ਼ਾਸਨ ਦੇ ਵਿੱਚ ਵੀਰ ਜੀ, ਪ੍ਰਸ਼ਾਸਨ ਦੇ ਵਿੱਚ ਕੋਈ ਵੀ ਮੁਲਾਜ਼ਮ, ਕੋਈ ਵੀ ਮੌਕੇ ਦਾ ਅਫਸਰ, ਕੋਈ ਮੌਕੇ ਦਾ ਲੀਡਰ ਕਹਿੰਦਾ ਹੋਰ ਆ। ਹੁਣ ਮੈਂ ਵੀ ਗੱਲ ਕਰੀ ਜਾਂਦਾ ਨਾ, ਹੋ ਸਕਦਾ ਮੇਰੇ ਹੱਥੀਂ ਕੋਈ ਵਾਗਡੋਰ ਆ ਜਾਏ ਨਾ ਕਿਸੇ ਦੀ, ਤੇ ਉਹ ਫਰਜ਼ ਨਹੀਂ ਨਿਭਾਉਂਦਾ। ਮੈਂ ਘੜੀ ਘੜੀ ਕਰੂੰ ਕਿ ਗੱਲ ਹੋਰ ਆ, ਲੈ ਹੋਰ ਤੁਹਾਡੇ ਬੰਨੇ ਪਿਆ ਵਾ ਪੈਣਾ ਵੀ ਆ, ਮੈਨੂੰ ਉਸ ਗੱਲ ਦਾ ਪ੍ਰਾਊਡ ਵੀ ਆ। ਸਾਡੇ ਘਰ ਦੇ 32 ਜੀ ਆ ਇਕੱਠੇ, ਉੱਥੇ ਮੈਂ ਸਿਹਰਾ ਦਿੰਦਾ ਵੀ ਜਿਹੜੇ ਵੱਡੇ ਆ ਨਾ ਸਾਡੇ ਘਰ ਦੇ ਆਗੂ, ਉਹ ਆਪਦੇ ਫਰਜ਼ ਨਿਭਾਉਂਦੇ ਆ, ਉਹਨਾਂ ਨੂੰ ਹੱਕ ਮਿਲਦੇ ਆ। ਜਦੋਂ ਵੱਡੇ ਫਰਜ਼ ਨਹੀਂ ਨਿਭਾਉਂਦੇ, ਇੱਥੇ ਲੀਡਰ, ਪ੍ਰਸ਼ਾਸਨ ਸਾਰੇ ਫਰਜ਼ ਨਹੀਂ ਨਿਭਾਉਣ ਡੇ, ਉਹਨਾਂ ਨੂੰ ਚਿੰਤਾ ਹੀ ਕੋਈ ਨਹੀਂ। ਜੇ 23 ਟੁੱਟਾ ਤੇ ਐਤਕੀ ਇੱਕ ਸਾਲ ਬਾਅਦ ਹੀ ਉਹਨਾਂ ਨੂੰ ਕੋਈ ਚਿੰਤਾ ਨਹੀਂ ਵੀ ਇਹ ਤਾਂ ਕੀ ਹੱਲ ਕਰਨਾ ਵਾ। ਪ੍ਰਸ਼ਾਸਨ 'ਚ ਬਹੁਤ ਅਣਗਹਿਲੀ ਥੋੜੀ।